ਮੇਰਾ ਭਾਈ ਮਨੀਸ਼ ਕੁਮਾਰ।
ਕਿਹੜੇ ਇਲਾਕੇ ਦੀ?
ਮੈਂ ਭਾਜੀ ਮਾਹਲ ਪਿੰਡ ਬਾਬਾ।
ਕੀ ਗੱਲ ਹੋਈ ਅੱਜ ਤੁਹਾਡਾ?
ਭਾਜੀ, ਮੈਂ ਤਿੰਨ ਸਾਲ, ਮੈਂ ਹੁਣੇ ਜੇ ਇੱਥੇ ਸ਼ਿਫਟ ਹੋਇਆ ਵਾਂ। ਐਕਚੁਅਲੀ ਮੈਂ ਮਜੀਠਾ ਰੋਡ ਰਹਿੰਦਾ ਸੀ। ਮੇਰੇ ਮਦਰ ਰਿਟਾਇਰ ਹੋਏ ਆ, ਗੌਰਮੈਂਟ ਸਰਵੈਂਟ। ਆਪਾਂ ਇੱਥੇ ਆਪਣਾ ਘਰ ਬਣਾਇਆ। ਮੇਰੇ ਮਦਰ ਰਿਟਾਇਰ ਹੋਏ ਸੀ। ਮੇਰੇ ਬੱਚੇ ਪੜ੍ਹਦੇ ਬ੍ਰਾਈਲੈਂਡ ਸਕੂਲ 'ਚ। ਅੱਜ ਤੋਂ ਦੋ ਤਿੰਨ ਸਾਲ ਪਹਿਲੇ ਕੋਈ ਝਗੜਾ ਹੋਇਆ ਸੀ, ਉਹਦੇ ਵਿੱਚ ਉਹਨਾਂ ਨੇ ਦੋਵੇਂ ਪਾਰਟੀਆਂ ਬੱਚਿਆਂ ਨੂੰ ਸਕੂਲੋਂ ਕੱਢਤਾ ਸੀ। ਅੱਜ ਮੈਂ ਜੋਬ 'ਤੇ ਸੀ, ਛੋਟਾ ਮੇਰਾ ਬੇਟਾ ਟੈਂਨਥ ਦੇ ਪੇਪਰ ਦੇਣ ਡਿਆ ਅਤੇ ਉਹਦੇ ਬਾਵਜੂਦ ਕੋਈ ਨੌ ਪੌਣੇ ਨੌ ਵਜੇ ਦੇ ਵੀਹ ਪੱਚੀ ਜਣੇ ਆਏ ਆ ਅਤੇ ਸਾਰਾ ਮੇਰਾ ਘਰ ਤੋੜ ਭੰਨ ਕੇ ਚਲ ਗਏ ਆ।
ਕਿਹੜੇ?
ਇਹ ਭਾਜੀ ਕੋਈ ਮਜੀਠਾ ਰੋਡ ਦੇ ਮੁੰਡੇ ਹੈਗੇ ਆ, ਜਿਹੜੇ ਹੁਣ ਜੇਲ੍ਹ 'ਚੋਂ ਆਏ ਆ। ਇੱਕ ਬਬਲੂ ਭਈਆ ਆ ਅਤੇ ਇੱਕ ਬਾਹਮਣ ਆ, ਇੱਕ ਮੁੰਡਾ ਹੈਗਾ ਆ ਹੰਸ, ਇੱਕ ਨਵ ਆ, ਇੱਕ ਜੱਸ ਆ।
ਏਡੀ ਕੀ ਰੰਜਿਸ਼ ਹੋ ਗਈ ਕਿ ਤੁਹਾਡਾ ਸਮਾਨ ਤੋੜ ਭੰਨ ਕੀਤਾ?
ਪਤਾ ਨਹੀਂ ਭਾਜੀ, ਸਕੂਲੀ ਝਗੜਾ ਸੀ ਬੱਚਿਆਂ ਦਾ, ਸਕੂਲੀ ਝਗੜਾ ਸੀ ਬੱਚਿਆਂ ਦਾ ਅਤੇ ਅਸੀਂ ਤਾਂ ਕਦੀ ਇੰਨਾ ਸੀਰੀਅਸ ਲਿਆ ਨਹੀਂ।
ਹੂੰ।
ਮੇਰਾ ਟਰੈਵਲ ਦਾ ਕੰਮ ਹੈ, ਨੋਰਮਲੀ ਆਪਾਂ ਜੋਬ ਕਰਦੇ ਹਾਂ। ਆਹ ਹੁਣ ਵੀ ਤੁਸੀਂ ਵੇਖਿਆ ਹੀ ਆ, ਮੇਰੇ ਮਦਰ ਖਾਣੇ ਦੀ ਤਿਆਰੀ ਕਰ ਰਹੇ ਸੀ, ਮੇਰੀ ਵਾਈਫ ਵੀ ਘ- ਘਰ ਇਕੱਲੀ ਸੀ ਅਤੇ ਬਸ ਵੀਹ ਪੱਚੀ ਜਣੇ ਆਏ ਆ। ਵੀਡੀਓ ਸੀ ਸੀ ਟੀ ਵੀ ਦੀ ਆਪਾਂ ਪੁਲਿਸ ਵਾਲਿਆਂ ਨੂੰ ਦੇ ਦਿੱਤੀ ਆ, ਪਰ ਪ੍ਰਸ਼ਾਸਨ ਨੇ ਕਿਹਾ ਵੀ ਆਪਾਂ ਆਉਂਦੇ ਹਾਂ, ਪਰ ਉਹ ਆਏ ਨਹੀਂ।
ਕਿਸ ਤਰ੍ਹਾਂ ਜਾਨ ਬਚਾਈ ਘਰਦਿਆਂ ਨੇ?
ਹਾਂਜੀ।
ਜਾਨ ਕਿਸ ਤਰ੍ਹਾਂ ਬਚਾਈ ਇਹਨਾਂ ਘਰਦਿਆਂ ਨੇ ਤੁਹਾਡੀ?
ਇਹਨਾਂ ਨੇ ਭਾਈ ਜਾਨ ਬਚਾਈ ਆ ਵੀ ਜਦੋਂ ਇਹ ਅੰਦਰ ਐਂਟਰ ਹੋਏ ਆ, ਇਹਨਾਂ ਨੇ ਐਲ ਸੀ ਡੀ ਤੋੜ ਕੇ ਇਹਨਾਂ ਵੱਲ ਸੁੱਟੀ ਆ ਅਤੇ ਪਿੱਛੇ ਬਾਥਰੂਮ ਸੀ, ਮੇਰੇ ਮਦਰ ਅਤੇ ਮੇਰੀ ਵਾਈਫ ਬਾਥਰੂਮ 'ਚ ਲੋਕ ਹੋ ਗਏ।
ਇੱਟਾਂ ਮਾਰਨ ਲੱਗ ਪਏ ਨਾ।
ਇਹਨਾਂ ਨੇ ਬਾਥਰੂਮ 'ਚ ਲੋਕ ਹੋ ਕੇ ਆਪਣੀ ਜਾਨ ਬਚਾਈ ਆ। ਬਾਕੀ ਉਹਨਾਂ ਵੱਲੋਂ ਕੋਈ ਕਸਰ ਨਹੀਂ ਸੀ, ਸਾਡੀਆਂ ਅਲਮਾਰੀਆਂ ਦੇ ਤਾਲੇ ਤੋੜਤੇ ਆ, ਜਿਹਦੇ ਵਿੱਚੋਂ ਮੇਰੀ ਵਾਈਫ ਦਾ ਮੈਰੀ ਦਾ ਸੈੱਟ ਸੀ, ਮੇਰੀ ਚੈਨੀ ਸੀ, ਮੇਰੀ ਮਦਰ ਦੀ ਚੈਨੀ ਸੀ, ਮੇਰੀ ਵਾਈਫ ਦੇ ਟੋਪਸ ਸੀ, ਮੇਰੀ ਮਦਰ ਦੀਆਂ ਵਾਲੀਆਂ ਸੀ। ਮਤਲਬ ਤਿੰਨ ਸਾਢੇ ਤਿੰਨ ਲੱਖ ਰੁਪਏ ਦਾ ਸੋਨਾ ਸੀ, ਕੋਈ ਦਸ ਬਾਰਾਂ ਹਜ਼ਾਰ ਰੁਪਈਆ ਕੈਸ਼ ਸੀ ਘਰ, ਉਹ ਵੀ ਲੁੱਟ ਕੇ ਲੈ ਗਏ ਭਾਜੀ।
ਹੂੰ। ਤੇ ਬੰਦੇ ਦੇ ਅਹ, ਕੋਈ ਸੀਸੀਟੀਵੀ ਆਈ ਉਹਨਾਂ ਦੀ ਫੁਟੇਜ ਕੋਈ?
ਸੀ ਸੀ ਟੀ ਵੀ ਭਾਈ ਨਾਲ ਦੇ ਬੰਨੇ ਆਈ ਆ, ਉਹ ਪੁਲਿਸ ਵਾਲਿਆਂ ਨੂੰ ਆਪਾਂ ਦੇ ਦਿੱਤੀ ਆ।
ਕੀ ਹਥਿਆਰ ਸੀ ਇਹਨਾਂ ਕੋਲ?
ਆਸ ਭਾਈ ਹੁਣ ਉਹ ਤੇ ਕਹਿ ਕੇ ਗਏ ਜੋ ਬਣਦੀ ਕਾਰਵਾਈ ਕੀਤੀ ਜਾਊਗੀ, ਪਰ ਉਹ ਦੁਬਾਰਾ ਆਏ ਨਹੀਂ ਆ। ਮੈਨੂੰ ਨਹੀਂ ਲੱਗਦਾ ਪੁਲਿਸ ਕੋਈ ਬਣਦੀ ਕਾਰਵਾਈ ਕਰੂਗੀ।
ਤੇ ਕਿਹੜੇ ਕਿਹੜੇ ਹਥਿਆਰ ਸੀ ਇਹਨਾਂ ਕੋਲ?
ਉਹਨਾਂ ਕੋਲ ਭਾਈ ਦਾਤਰ ਹੀ, ਇੱਥੇ ਵੀਡੀਓ 'ਚ ਵੀ ਆ, ਇੱਥੇ ਛੱਡ ਕੇ ਵੀ ਗਏ ਆ ਦਾਤਰ ਦਾਤਰ ਔਰ ਬਹੁਤ ਤੇਜ਼ ਧਾਰੇ ਹਥਿਆਰ ਸੀ ਉਹਨਾਂ ਕੋਲ ਭਾਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਭਾਈ ਅਸੀਂ ਇਨਸਾਫ ਦੀ ਕਰਦੇ ਹਾਂ, ਜੋ ਇਨਸਾਫ ਸਾਨੂੰ ਦਿੱਤਾ ਜਾਏ।
ਬੰਦੇ
ਮੇਰੀ ਵਾਈਫ ਦੇਖੋ, ਉਹਨਾਂ ਸਾਰਿਆਂ ਨੇ ਮੂੰਹ ਬੰਨੇ ਸੀ ਭਾਜੀ, ਕੁਛ ਬਾਈਕਾਂ ਦੇ ਨੰਬਰ ਵੀ ਆਏ ਆ ਸੀ ਸੀ ਟੀ ਵੀ ਦੇ ਵਿੱਚ। ਜੇ ਪੁਲਿਸ ਕੋਸ਼ਿਸ਼ ਕਰੇਗੀ ਤੇ ਉਹ ਫੜੇ ਵੀ ਜਾਣਗੇ।
ਤੁਹਾਨੂੰ ਗਾਂਹ ਖਤਰਾ ਨਾ ਕੋਈ?
ਗਾਂਹ ਵੀ ਖਤਰਾ ਹੀ ਆ ਭਾਜੀ, ਮੇਰੀ ਵਾਈਫ ਤੇ ਮੇਰੀ ਮਦਰ ਇਕੱਲੇ ਰਹਿੰਦੇ ਆ। ਮੈਂ ਭਾਜੀ ਮੇਰਾ ਟਰੈਵਲ ਦਾ ਕੰਮ ਹੈ, ਮੈਂ ਬਾਹਰ ਰਹਿੰਦਾ ਆ, ਕੱਲ੍ਹ ਨੂੰ ਆ ਕੇ ਕੁਛ ਵੀ ਕਰ ਸਕਦੇ ਭਾਜੀ।
मेरा नाम भावना है, मैं माली पिंड में रहती हूँ।
क्या हुआ क्या?
हम और मम्मी घर पे अकेले ही थे और ये बीस पच्चीस मिनट बीस पच्चीस लड़के आए और ये पत्थर से तोड़ फोड़ किए और हम डर के मारे अंदर भागे, अंदर बाथरूम में लॉक हो गए और वो धार धार तलवार से।
ਇੱਕਦਮ ਉਹ ਬੂਹਾ ਖੁੱਲ੍ਹਾ। ਫਿਰ ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਕੀ
धार तलवारों से मार मार के सारी चीज़ें तोड़े, हमारी एसी तोड़े, किचन का सारा सामान तोड़ के गए वो। बीस पच्चीस मिनट में सारा काम करके गए। अगर हम उनके पास होते तो वो हमको भी काट देते, हम हमको नुकसान पहुंचाते वो।
क्या वजह क्या रही?
वजह झगड़ा हमको नहीं पता किस बात का है।
कोई पहचान में है?
नहीं, वो मुंह बांध के आए हुए थे और हमने देखा भी नहीं उनको कौन थे।
तो आपने कैसे अपनी जान बचाई?
हमने अपने जान बचाया बाथरूम में घुस के, दरवाज़ा को लॉक किया बाथरूम को।
तो कितना नुकसान कर गया?
नुकसान वो काफ़ी किए हुए।
पैसे भी लेके कैश?
हाँ जी, पै, पैसे लेके गए, गहने लेके गए। मेरी शादी की ज्वेलरी थी, टोपस थी, मंगलसूत्र थी, मेरी सासू माँ की टोपस थी और पैसे भी कुछ थे।
अभी क्या मांग करते हैं?
हाँ जी, मांग हम ये करते हैं कि हमको इंसाफ मिले।
क्या मांग करते?
ਭਾਜੀ, ਮੇਰਾ ਨਾਮ ਅਵਿਨਾਸ਼ ਆ, ਇਹ ਮੇਰਾ ਵੱਡਾ ਸਾਲਾ ਵਾ, ਠੀਕ ਹੈ ਜੀ। ਜੋ ਵੀ ਇੱਥੇ ਹੋਇਆ, ਜਿੱਦਾਂ ਵੀ ਹੋਇਆ, ਤੁਸੀਂ ਸਾਰਾ ਵਿਊ ਲਿੱਤਾ, ਜੋ ਵੀ ਟੁੱਟਾ ਭੱਜਾ ਜੋ ਤੁਸੀਂ ਵੇਖਿਆ। ਬਾਕੀ ਜੋ ਪੁਰਾਣੀ ਰੰਜਿਸ਼ ਚੱਲਦੀ ਆ ਬੱਚਿਆਂ ਦੀ, ਉਹ ਤਾਂ ਚੱਲਦੀ ਆ। ਜੇ ਇੰਨੀ ਗੁੰਡਾਗਰਦੀ ਮਾਹਲਾ ਦੇ ਵਿੱਚ ਹੈਗੀ ਆ, ਕਦੇ ਗੋਲੀ ਚੱਲ ਜਾਂਦੀ ਆ, ਕਦੇ ਬੰਦਾ ਮਾਰ ਦਿੰਦੇ ਆ, ਕਦੇ ਕੋਈ ਕਿਸੇ ਦੇ ਘਰ ਵੜ ਕੇ ਇੰਨਾ ਨੁਕਸਾਨ ਕਰ ਜਾਂਦਾ ਵਾ। ਜੇ ਇੰਨੀ ਬਦਮਾਸ਼ੀ ਮਾਹਲਾ ਦੇ ਵਿੱਚ ਆ ਤੇ ਬਾਕੀ ਕਿੱਥੇ ਸੇਫ ਹੈਗਾ ਜੇ? ਤੇ ਇੱਥੇ ਦੀ ਸਾਡੀ ਜਿਹੜੀ ਪੁਲਿਸ ਆ, ਉਹ ਕੀ ਕਰਨ ਦੀ ਆ? ਅਸੀਂ ਗਏ ਆ ਚੌਂਕੀ 'ਚ, ਚੌਂਕੀ ਦੇ ਵਿੱਚ ਸਾਡੀ ਦਰਖਾਸਤ ਨਹੀਂ ਲਿਖੀ ਗਈ। ਪਹਿਲਾਂ ਜਦੋਂ ਦੱਸਿਆ, ਮੌਕੇ ਤੇ ਆਏ ਆ, ਵੇਖ ਲੈਂਦੇ ਆ ਜੀ, ਅਸੀਂ ਬੁਲਾ ਲੈਂਦੇ ਆ, ਅਸੀਂ ਇਹ ਕਰ ਲੈਂਦੇ ਆ। ਜਦੋਂ ਦੱਸਿਆ ਵਾ ਗਿਆ ਵਾ, ਜਦੋਂ ਫੁਟੇਜ ਵੇਖੀ ਆ, ਫੇਰ ਦਰਖਾਸਤ ਵੀ ਨਹੀਂ ਲਿਖੀ ਗਈ ਸਾਡੀ। ਜੋ ਲਿਖੀ ਉਹ ਪੁਰਾਣੀ ਲਿਖੀ ਹੋਈ ਹੈ ਸਾਡੀ।
ਹੁਣ ਘਰ ਦੇ ਵਿੱਚ ਕੀ ਕੀ ਭੰਨ ਤੋੜ ਕੀਤੀ ਹੈ?
ਸਾਡੇ ਘਰ ਦੇ ਵਿੱਚ ਸਾਰਾ ਕੁਛ ਹੀ ਤੋੜ ਗਏ ਜੇ। ਬਾਕੀ ਤੁਹਾਨੂੰ ਵੀਡੀਓ 'ਚ ਹੀ ਪਤਾ ਲੱਗ ਜੂਗਾ ਕੀ ਕੀ ਤੋੜ ਕੇ ਗਏ ਆ, ਸਭ ਕੁਝ ਤੋੜ ਕੇ ਗਏ ਆ। ਅਸੀਂ ਇਹੋ ਚਾਹੁੰਦੇ ਆ ਵੀ ਸਾਨੂੰ ਇਨਸਾਫ ਚਾਹੀਦਾ ਜੇ।
ਕਿੰਨੇ ਬੰਦੇ ਆਏ ਟੋਟਲ, ਕਿੰਨੇ
ਘੱਟੋ ਘੱਟ ਨਹੀਂ, ਜਿਹੜੀ ਵੀਡੀਓ ਤੁਸੀਂ ਵੇਖੋਗੇ ਇਹਦੇ ਵਿੱਚ ਪੱਚੀ ਕੇ ਛੱਬੀ ਮੁੰਡੇ ਹੈਗੇ ਆ, ਜਿਹੜੇ ਕਿ ਅੰਦਰ ਸੱਤ ਤੇ ਮੋਟਰਸਾਈਕਲ ਅੰਦਰ ਹੀ ਆਏ ਆ ਤੇ ਬਾਕੀ ਜਿੰਨੇ ਮੁੰਡੇ ਬਾਹਰ ਖਲੋਤੇ ਆ ਉਹ ਵੱਖਰੇ ਆ। ਬਾਕੀ ਬੈਂਕ ਦੀ ਫੁਟੇਜ ਤੋਂ ਪੂਰਾ ਪਤਾ ਲੱਗ ਜੂਗਾ ਭਾਜੀ ਜੋ ਵੀ ਆ।
ਮਾਲੀ ਨੁਕਸਾਨ ਕਿੰਨਾ ਕਰ ਗਏ?
ਸਾਡਾ ਤੇ ਘੱਟੋ ਘੱਟ ਜ਼ਿਆਦਾ ਨਹੀਂ ਤੇ ਤੁਸੀਂ ਮੰਨੋਗੇ ਤੇ ਜਵੈਲਰੀ ਵੱਖਰੀ ਲੈ ਗਏ ਆ, ਕੈਸ਼ ਵੱਖਰਾ ਲੈ ਗਏ ਆ, ਭੰਨ ਤੋੜ ਵੱਖਰੀ ਲੈ ਕਰਤੀ ਆ। ਅਸੀਂ ਤੁਹਾਨੂੰ ਕੀ ਦੱਸ ਸਕਦੇ, ਤੁਸੀਂ ਸਾਡੀ ਵੀਡੀਓ ਵੇਖ ਕੇ ਦੱਸ ਸਕਦੇ ਜੇ ਵੀ ਕਿੰਨਾ ਨੁਕਸਾਨ ਹੋਇਆ ਸਾਡਾ।
ਕੀ ਮੰਗ ਕੀ ਕਰਦੇ ਹੋ?
ਅਸੀਂ ਇਹੋ ਮੰਗ ਸ- ਕਰਦੇ ਆ ਵੀ ਇਨਸਾਫ ਕਰੋ ਸਾਡਾ, ਜੋ ਬਣਦਾ, ਜਿਹੜੇ ਮੁੰਡਿਆਂ ਨੇ ਕੀਤਾ ਵਾ ਉਹਨਾਂ ਨੂੰ ਚੁੱਕੋ,
ਉਹਨਾਂ ਨੂੰ ਬਣਦੀ ਕਾਰਵਾਈ ਕੀਤੀ ਜਾਵੇ।
ਜੋ ਬਣਦੀ ਇਹ ਕਾਰਵਾਈ ਕਰੇ।
ਨਹੀਂ ਸੇਫ ਹੈਗਾ।
ਅਸੀਂ ਸੇਫ ਨਹੀਂ ਹੈਗੇ ਆ ਜੀ ਮਾਹਲਾ ਦੇ ਵਿੱਚ, ਤੇ ਅਸੀਂ ਸੇਫ ਹੀ ਨਹੀਂ ਹੈਗੇ। ਅਸੀਂ ਅੱਜ ਵੀ ਕਹਿੰਦੇ, ਕੱਲ੍ਹ ਵੀ ਕਹਿੰਦੇ। ਬਾਕੀ ਇਹ ਨਹੀਂ ਆ ਬਈ ਅਸੀਂ ਇੱਥੇ ਤੱਕ ਆ, ਅਸੀਂ ਅੱਗੇ ਤੱਕ ਵੀ ਜਾਵਾਂਗੇ, ਅਸੀਂ ਅੱਗੇ ਤੱਕ ਵੀ ਕਾਰਵਾਈ ਕਰਾਂਗੇ। ਜਿੰਨਾ ਸਾਡੀ ਨਹੀਂ ਸੁਣੀ ਉਹ ਵੀ ਵੇਖਾਂਗੇ ਅਸੀਂ।
ਇਹ ਜੀ ਮਨੀਸ਼ ਕੁਮਾਰ ਇੱਥੇ ਡੀਐਸ ਇਨਕਲੇਵ ਦੇ ਵਿੱਚ ਪਰਿਵਾਰ ਸਮੇਤ ਰਿਹਾਇਸ਼ ਰੱਖ ਰਿਹਾ ਤੇ ਜਿਹਦੇ ਮਤਲਬ ਕੋਈ ਕੋਈ ਲੜਕਿਆਂ ਦਾ ਕੋਈ ਪੁਰਾਣਾ ਤਕਰਾਰ ਹੈਗਾ ਸੀ ਪਹਿਲਾਂ ਅਠਾਸੀ ਫੁੱਟ ਰਹਿੰਦਿਆਂ ਦੇ। ਉਹ ਕੋਈ ਕੁਝ ਮੁੰਡੇ ਆ ਕੇ ਤੇ ਇਹਨਾਂ ਦੇ ਘਰ ਮੋਟਰਸਾਈਕਲਾਂ ਸਵਾਰ ਹੋ ਕੇ ਘਰ ਦੀ ਉਹਨਾਂ ਭੰਨ ਤੋੜ ਕਰਕੇ ਗਏ ਨੇ, ਜਿਸ ਸੰਬੰਧੀ ਜਿਹੜਾ ਵੀ ਅਸੀਂ ਐਫ ਆਈ ਆਰ ਦਰਜ ਕਰਤੀ ਤੇ ਤਫਤੀਸ਼ ਹੋ ਜਾਂਦੀ ਹੈ।
ਕਿੰਨਾ ਕੁ ਨੁਕਸਾਨ ਹੋਇਆ?
ਘਰ ਦਾ?
ਨੁਕਸਾਨ ਉਹਨਾਂ ਦਾ ਕਾਫੀ ਹੋਇਆ, ਜਿੱਦਾਂ ਟੀ ਵੀ, ਫਰਿੱਜ ਵਗੈਰਾ, ਐਲ ਸੀ ਡੀ ਵਗੈਰਾ ਭੰਨ ਤੋੜ ਕਰ ਗਏ, ਬੈੱਡ ਬੁੱਡ ਦੀ, ਸਮਾਨ ਦੀ।
ਤੇ ਕੋਈ ਸੀਸੀਟੀਵੀ ਆਈ ਸਾਹਮਣੇ?
ਸੀ ਸੀ ਟੀ ਵੀ ਫਿਲਹਾਲ ਤੇ ਨਹੀਂ ਇਹਦੇ ਘਰ ਆ।
ਹੂੰ ਤੇ ਕੀ ਕਾਰਵਾਈ ਕੀਤੀ ਜਾਏ?
ਪਰਚਾ ਦਰਜ ਕਰਤਾ ਜੀ।